ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Shri Guru Nanak Dev Ji Trust Italy, ਅੱਜ ਉਹਨਾਂ ਦੀ ਟੀਮ ਆਈ ਆ ਸ਼ਹਿਰ ਗੁਰਾਇਆਂ, ਜ਼ਿਲ੍ਹਾ ਜਲੰਧਰ, ਤੇ ਇਨੀ ਆਂਟੀ ਹੁਣੀ ਟਰਸਟ ਨੂੰ ਬੇਨਤੀ ਕੀਤੀ ਸੀਗੀ ਕਿ ਇਲਾਜ ਤੋਂ ਬਹੁਤ ਤੰਗ ਆ ਅਸੀਂ, ਤੇ ਅਸੀਂ ਵੈਰੀਫਾਈ ਕਰਕੇ ਗਏ ਸੀਗੇ, ਵਾਕਿਆ ਲੋੜਵੰਦ ਆ। ਤੇ ਇਹਨਾਂ ਦੇ ਬੱਚੇ ਵੀ ਮੁੰਡੇ ਸੀਗੇ ਇਹਨਾਂ ਦੇ ਦੋ, ਵੀ ਘਰ ਛੱਡ ਕੇ ਚਲ ਗਏ ਆ। ਇਹ ਆਂਟੀ ਹੁਣੀ ਤੇ ਅੰਕਲ ਹੁਣੀ ਘਰ ਦਾ ਗੁਜ਼ਾਰਾ ਮਸੀਂ ਬੜੀ ਮੁਸ਼ਕਲ ਨਾਲ ਇਹਨਾਂ ਦਾ ਚੱਲਦਾ ਸੀਗਾ। ਇਸ ਲਈ ਇਹਨੇ ਬੇਨਤੀ ਕੀਤੀ ਸੀ ਕਿ ਵੀ ਸਾਡਾ ਇਲਾਜ ਹੋ ਜਾਏ, ਤੇ ਇਲਾਜ ਤੋਂ ਬਹੁਤ ਪੀੜਤ ਹਨ। ਇਸ ਲਈ ਉਨੱਤੀ ਹਜ਼ਾਰ ਪੰਜ ਸੌ ਦੀ ਸੇਵਾ ਭੇਜੀ ਆ ਟਰਸਟ ਨੇ, ਤੇ ਅਸੀਂ ਅੱਜ ਇਹਨਾਂ ਨੂੰ ਇਹ ਸੇਵਾ ਦੇ ਕੇ ਚੱਲੇ ਆ ਜੀ। ਤੇ ਅਸੀਂ ਵੀ ਧੰਨਵਾਦ ਬਹੁਤ ਬਹੁਤ ਕਰਦੇ ਹਾਂ ਤੇ ਆਂਟੀ ਹੁਣਾਂ ਕੋਲੋਂ ਵੀ ਧੰਨਵਾਦ ਕਰਾਉਂਦੇ ਆ ਕਿ ਟਰਸਟ ਦੀ ਚੜ੍ਹਦੀ ਕਲਾ ਰਵੇ, ਜਿਨ੍ਹਾਂ ਵੀਰਾਂ ਭੈਣਾਂ ਨੇ ਸੇਵਾ ਘੱਲੀ ਆ ਉਹ ਚੜ੍ਹਦੀ ਕਲਾ ਵਿੱਚ ਰਹਿਣ ਦੀ।
ਜੀ, ਜਿਨ੍ਹਾਂ ਨੇ ਮੇਰੇ ਲਈ ਇਲਾਜ ਵਾਸਤੇ ਸੇਵਾ ਭੇਜੀ ਹੈ, ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਸ਼ੁਕਰੀਆ ਬਹੁਤ ਬਹੁਤ। ਉਹਨਾਂ ਨੂੰ ਰੱਬ ਜ਼ਿਆਦਾ ਦੇਵੇ, ਤੰਦਰੁਸਤੀ ਦੇਵੇ ਤੇ ਚੜ੍ਹਦੀ ਕਲਾ ਹੋਵੇ। ਤੇ ਮੈਂ ਇਹਦਾ ਇਲਾਜ ਹੀ ਕਰਾਉਣਾ ਹੈ, ਹੋਰ ਕਿਤੇ ਨਹੀਂ ਵਰਤਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ, ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।